Nabha ਦੇ ਵਿੱਚ ਪੁਲਿਸ ਨੂੰ ਅੰਦਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਪੁਲਿਸ ਟੀਮ ਨੂੰ ਬੰਧਕ ਬਣਾਉਣ ਦੀ ਕੋਸ਼ਿਸ਼ ਹੋਈ ਹੈ। ਦੁਕਾਨ ਦਾ ਸ਼ਟਰ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਜਬਰੀ ਸ਼ਟਰ ਚੁੱਕ ਕੇ ਬਾਹਰ ਨਿਕਲੇ ਨੇ ਪੁਲਿਸ ਮੁਲਾਜ਼ਮ। ਸੋ ਬਾਹਰ ਨਿਕਲਦੇ ਹੀ ਤੈਸ਼ ਦੇ ਵਿੱਚ ਆਏ ਨੇ ਪੁਲਿਸ ਵਾਲੇ। ਵਪਾਰ ਮੰਡਲ ਦੇ ਪ੍ਰਧਾਨ ਸਮੇਤ 40 ਲੋਕਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲਗਾਏ ਗਏ ਨੇ। ਦੁਕਾਨ ਤੇ ਰੇਡ ਕਰਨ ਦੇ ਲਈ ਪਹੁੰਚੀ ਸੀ ਪੁਲਿਸ। ਸੋ Nabha ਦੇ ਵਿੱਚ ਜ਼ੋਰਦਾਰ ਹੰਗਾਮਾ ਹੋਇਆ, ਜਿੱਥੇ ਕਿ ਪੁਲਿਸ ਨੂੰ ਦੁਕਾਨ ਦੇ ਅੰਦਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਬਾਹਰ ਜਿਹੜੇ ਕਿ ਵਪਾਰ ਮੰਡਲ ਦੇ ਲੋਕ ਸਨ, ਉਹਨਾਂ ਦੇ ਵੱਲੋਂ ਇਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸ਼ਟਰ ਬਾਹਰੋਂ ਦੀ ਖੁਲਵਾ ਕੇ ਪੁਲਿਸ ਜਿਹੜੀ ਕਿ ਤੈਸ਼ ਦੇ ਵਿੱਚ ਆ ਗਈ ਤੇ ਉਸ ਤੋਂ ਬਾਅਦ ਜਿਹੜੇ ਵੀ ਲੋਕ ਮੌਜੂਦ ਸਨ ਉੱਥੇ 40 ਲੋਕਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਸੋ ਪੁਲਿਸ ਹੈ ਜਿਹੜੀ ਕਿ ਰੇਡ ਕਰਨ ਦੇ ਲਈ ਪਹੁੰਚੀ ਸੀ ਤੇ ਉਸ ਤੋਂ ਬਾਅਦ ਉੱਥੋਂ ਦੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਦੁਕਾਨ ਦੇ ਅੰਦਰ ਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਤੈਸ਼ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਕੀਤਾ ਤੇ 40 ਲੋਕਾਂ ਦੇ ਖਿਲਾਫ FIR ਦਰਜ ਕੀਤੀ ਹੈ। ਸੋ ਦੁਕਾਨ ਦਾ ਸ਼ਟਰ ਚੁੱਕ ਕੇ ਬਾਹਰ ਨਿਕਲੇ ਨੇ ਪੁਲਿਸ ਮੁਲਾਜ਼ਮ। ਜਿਵੇਂ ਹੀ ਬਾਹਰ ਨਿਕਲੇ ਤਾਂ ਤੈਸ਼ ਦੇ ਵਿੱਚ ਆ ਗਈ ਪੁਲਿਸ, ਕਿਉਂਕਿ ਪੁਲਿਸ ਨੂੰ ਅੰਦਰ ਬੰਦ ਕਰਨ ਦੀ, ਬੰਧਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਵਪਾਰ ਮੰਡਲ ਦੇ ਪ੍ਰਧਾਨ ਸਮੇਤ 40 ਲੋਕਾਂ ਦੇ ਖਿਲਾਫ FIR ਦਰਜ ਹੋਈ ਹੈ। ਦੱਸ ਦਈਏ ਕਿ ਪੁਲਿਸ ਹੈ ਜਿਹੜੀ ਕਿ ਦੁਕਾਨ ਤੇ ਰੇਡ ਕਰਨ ਦੇ ਲਈ ਪਹੁੰਚੀ ਸੀ ਤੇ ਉਹਨਾਂ ਦੀ ਕਾਰਵਾਈ ਦੇ ਵਿੱਚ ਵਿਘਨ ਪਾਇਆ ਗਿਆ ਇਹਨਾਂ ਲੋਕਾਂ ਦੇ ਵੱਲੋਂ ਤੇ ਪੁਲਿਸ ਨੂੰ ਬੰਧਕ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਪੁਲਿਸ ਨੇ 40 ਲੋਕਾਂ ਦੇ ਖਿਲਾਫ FIR ਦਰਜ ਕਰ ਲਈ ਹੈ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਇੱਕ ਦਰਖਾਸਤ ਮੌਸੂਲ ਹੋਈ ਸੀ, ਜੋ ਸੀਗੀ through SSP Patiala regarding copyright. ਉਹਦੇ ਵਿੱਚ ਇਹ ਸੀਗਾ ਜੀ ਕਿ ਕੋਈ ਜਾਅਲੀ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਨਾਭੇ ਸ਼ਹਿਰ ਵਿੱਚ। ਉਸ ਰਿਗਾਰਡਿੰਗ ਅਸੀਂ ਸਭ ਤੋਂ ਪਹਿਲਾਂ 37 number FIR under section 63 65 copyright act ਦਰਜ ਰਜਿਸਟਰ ਕੀਤਾ। ਉਸ ਤੋਂ ਬਾਅਦ ਅਸੀਂ ਉਸ ਤੇ ਰੇਡ ਕਰਨ ਗਏ ਸੀਗੇ। ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀਗੇ, ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਦੁਕਾਨ ਚੋਂ ਸਮਾਨ ਰਿਕਵਰ ਕਰਨਾ ਸ਼ੁਰੂ ਕੀਤਾ। ਅਸੀਂ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ। ਇਸ ਦੌਰਾਨ ਬਾਹਰ ਕਈ ਹੁੱਲੜਬਾਜ਼ ਲੋਕ ਤੇ ਕਈ ਸ਼ਰਾਰਤੀ ਅਨਸਰ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਨ੍ਹਾਂ ਨੇ ਕਾਫੀ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿਵੇਂ ਦੇਤਾ, ਤੁਸੀਂ ਸਮਾਨ ਲਿਜਾ ਕੇ ਦਿਖਾਓ, ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ, ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੁੰਨੇ ਉਰੇ ਕੁਝ ਕਰਨ ਵਾਲੇ। ਜਿਸ ਤੇ ਉਹਨਾਂ ਨੂੰ ਬਾਰ-ਬਾਰ ਸਮਝਾਇਆ ਗਿਆ, ਸਾਰੇ ਪ੍ਰੋਸੈਸ ਬਾਰੇ FIR ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਜਿਸਟਰ ਕਰਕੇ ਵਿਦ ਲਾਅ ਹੋ ਰਿਹਾ, ਇਹ ਕੁਝ ਗਲਤ ਨਹੀਂ ਹੋ ਰਿਹਾ। ਪਰ ਉਹ ਨਹੀਂ ਮੰਨੇ। ਉਹ ਦੁਕਾਨ ਦੇ ਸ਼ੀਸ਼ੇ ਦੇ ਵਿੱਚ ਧੱਕੇ ਮਾਰ-ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ। ਉਹਨਾਂ ਨੇ ਪੁਲਿਸ ਦੀ ਚੱਲਦੀ ਹੋਈ ਕਾਰਵਾਈ ਵਿੱਚ ਵਿਘਨ ਪਾਈ ਆ। ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਉਹਨਾਂ ਨੂੰ ਰੋਕ ਰਹੇ ਸੀ ਵੀ ਸਾਡੀ ਕਾਰਵਾਈ ਵਿੱਚ ਡਿਸਟਰਬੈਂਸ ਨਾ ਕਰੋ, ਸਾਡੀ ਰਿਕਾਰਡਿੰਗ ਚੱਲ ਰਹੀ ਹੈ ਕਾਰਵਾਈ ਦੀ, ਉਹਦੇ ਵਿੱਚ ਉਹਨਾਂ ਨੇ ਧੱਕੇ ਮਾਰ ਕੇ ਮੁਲਾਜ਼ਮਾਂ ਨਾਲ ਵੀ ਹੱਥੋਂ ਪਾਈ ਕੀਤੀ ਹੈ, ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ। ਜਦੋਂ ਇਸ ਸਭ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਔਖੇ ਸੌਖੇ, ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਧਮਕੀਆਂ ਦਿੱਤੀਆਂ ਵੀ ਤੁਸੀਂ ਉਰੇ ਤੋਂ ਜਾ ਕੇ ਦਿਖਾਓ, ਸਮਾਨ ਲਿਜਾ ਕੇ ਦਿਖਾਓ, ਅਸੀਂ ਤੁਹਾਨੂੰ ਉਰੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ। ਇੰਨੇ ਵਿੱਚ ਪੁਲਿਸ ਆਪਣੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਭਜਾਇਆ। ਇਸ ਕਰਕੇ ਫਿਰ ਉਹ ਸਾਰੇ ਜਿਹੜੀ ਪਾਰਟੀ ਬਾਹਰ ਸੀ ਹੁੱਲੜਬਾਜ਼ਾਂ ਦੀ, ਉਹਨਾਂ ਦੇ ਉੱਤੇ ਫਿਰ ਅਨਨੋਨ ਬੰਦਿਆਂ ਤੇ 40 ਤੋਂ 45 ਅਨਨੋਨ ਬੰਦੇ ਨੇ, ਅਤੇ ਉਹਨਾਂ ਵਿੱਚੋਂ 7 ਬਾਈ ਨੇਮ ਨੇ, ਜਿਨ੍ਹਾਂ ਦੇ ਖਿਲਾਫ ਅਸੀਂ ਥਾਣੇ 38 ਨੰਬਰ FIR ਥਾਣਾ ਕੋਤਵਾਲੀ Nabha ਦਰਜ ਰਜਿਸਟਰ ਕੀਤੀ ਹੈ, ਜੋ ਕਿ ਹੈ ਅੰਡਰ ਸੈਕਸ਼ਨ 127 2, 132, 221 BNS ਦੀ ਧਾਰਾ 'ਚ।
ਵੀ।